ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਆਹ ਬੈਠੀ ਆਪਣੀ ਪੰਜਾਬ ਦੀ ਕਰੀਮ ਸੱਜਣੋ, ਮਾਨਸਾ ਪਸ਼ੂ ਮੰਡੀ ਤੇ ਕਿੰਨੀ ਸੋਹਣੀ ਕੁੰਡੀ ਤੇ ਜੈਡ ਬਲੈਕ ਝੋਟੀ ਹੈ। ਥੱਕੀ ਪਈ ਆ ਖੜੀ, ਤਾਂ ਨਹੀਂ ਕਰੀ ਵਿਚਾਰੀਆਂ, ਨਹੀਂ ਪਤਾ ਕਿੰਨੀ ਕੁ ਵੱਟ ਜਾਣਗੀਆਂ, ਤਾਂ ਕਰਕੇ ਨਹੀਂ ਕਰੀ। ਸਿੰਗ ਸੁੰਗ ਦੇਖੋ ਤਾਂ ਕਿੰਨਾ ਚੰਗਾ, ਬੂਥੀ ਦੇਖੋ ਕਿੰਨੀ ਚੰਗੀ ਹੈ। ਚਾਰ ਦੰਦ ਦਾ ਮੂੰਹ, ਅਜੇ ਇੱਕ ਵਾਰਾਂ ਵੀ ਨਹੀਂ ਸੂਈ। ਇਹ ਜੇ ਹੀਰੇ ਜਾਣ ਲੱਗੇ ਨਾ, ਫੇਰ ਆਪਾਂ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਨੂੰ ਚਾਰ ਲੱਖ ਦੀ ਮੱਝ ਆਮ ਪਿੰਡ 'ਚ ਮਿਲਿਆ ਕਰੂ। ਇਹ ਜਾਣ ਲੱਗ ਗਏ ਤੋਂ ਬਾਹਰ, ਜਦੋਂ ਇਹ ਜਾਣ ਲੱਗ ਗਈਆਂ ਬਾਹਰ ਸੱਜਣੋਂ, ਫਿਰ ਆਪਣੇ ਨਾ ਹੱਥ ਪੱਲੇ ਕੁਛ ਨਹੀਂ ਰਹਿਣਾ। ਚੱਲ ਕੱਟਿਆਂ ਦਾ ਆਪਾਂ ਮੰਨਦੇ ਜਾਣੇ ਇਸ ਰਾਹ ਹੁੰਦਾ ਨਾ, ਜਦੋਂ ਜਿਹੜੀਆਂ ਝੋਟੀਆਂ ਜਾਣ ਲੱਗ ਗਈਆਂ ਫੇਰ ਥੋੜ੍ਹਾ ਜਿਹਾ ਖਾਤਰੇ 'ਚ ਕੰਮ ਜਾਊ ਆਪਣਾ। ਆਹ ਵੱਡੀ ਮੱਝ ਵੀ ਚੰਗੀ ਖੜੀ ਹੈ, ਆਹ ਕੱਟਾ ਚੱਲ ਇਹਨਾਂ ਦਾ ਜਾਣਾ ਜਾਣਾ। ਇੱਕ ਆਹ ਕੱਟੀ ਦੇਖੋ ਸੱਜਣੋਂ, ਬਹੁਤ ਚੰਗੀ ਕੱਟੀ ਹੈ। ਇਹ ਵੀ ਲੱਗ ਗਿਆ ਪੀਲਾ ਰੰਗ, ਕੱਦ ਦੇਖੋ ਹੁਣੀ ਮੇਰੇ ਜਿੱਡਾ ਆਉਂਦਾ। ਇੱਕ ਬੈਠੀ ਆ ਕੁੰਡੀਆਂ ਯਾਰ ਸਾਰੀਆਂ ਐਨ ਜਮਾਂ, ਅੱਜ ਤਾਂ ਕਹਿਰ ਹੋਇਆ ਪਿਆ ਜਮਾਂ ਮਾਨਸਾ ਮੰਡੀ ਤੇ। ਇੱਕ ਆ ਖੜੀ ਇੱਧਰ। ਇਹੋ ਜਿਹੀਆਂ ਝੋਟੀਆਂ ਜਾਣ ਲੱਗੀਆਂ ਫੇਰ ਤਾਂ ਯਾਰ ਕੀ ਬਣਨਾ, ਮੱਝਾਂ ਮਹਿੰਗੀਆਂ ਬਹੁਤ ਹੋ ਜਾਣੀਆਂ, ਆਉਣ ਵਾਲੇ ਦਿਨ ਦੂਰ ਨਹੀਂ। ਸੱਜਣੋ, ਜੇ ਕਿਸੇ ਨੂੰ ਕੱਟੀ ਚਾਹੀਦੀ ਹੁੰਦੀ ਨਾ ਚੰਗੀ, ਮਾਨਸਾ ਮੰਡੀ ਤੇ ਮਾਰ ਲਿਆ ਕਰੋ ਗੇੜਾ। ਕੱਟੀਆਂ ਊਂ ਵੀਰ ਲਿਜਾਂਦੇ ਬਹੁਤ ਹੈ ਤੇ ਇੱਧਰ ਵੀ ਬਹੁਤ ਵਗ ਜਾਂਦੀਆਂ ਤੇ ਕੱਟੀਆਂ ਫਿਰ ਤੁਹਾਨੂੰ ਪਤਾ ਟੱਪ ਜਾਣਗੀਆਂ ਆਪਣੇ ਹੱਥੋਂ। ਬਹੁਤ ਮਾਲ ਜਾਈ ਜਾਂਦਾ ਤੇ ਪੰਜਾਬ ਖਾਲੀ ਹੋਈ ਜਾਂਦਾ। ਮਾਰ ਲਿਆ ਕਰੋ ਗੇੜਾ, ਸਾਂਭ ਲਿਆ ਕਰੋ, ਵਿੱਚ ਹੀ ਪਲ ਜਾਂਦੀਆਂ ਯਾਰ ਇਹੋ ਜਿਹੀਆਂ। ਤੇ ਕੱਟਿਆਂ ਨੂੰ ਤਾਂ ਆਪਾਂ ਮਨ ਦਾ ਜਾਣਾ ਹੀ ਹੁੰਦਾ ਨਾ। ਹਾਂ ਵੇਖ, ਜੈਡ ਬਲੈਕ ਹੀ ਇਹ ਆ ਗਈ। ਥੱਕੀਆਂ ਪਈਆਂ ਵਿਚਾਰੀਆਂ ਤਾਂ ਨਹੀਂ ਇੱਧਰ ਖੜਾਈਆਂ। ਮਾਨਸਾ ਪਸ਼ੂ ਮੰਡੀ ਬਹੁਤ ਚੰਗੀਆਂ ਕੱਟੀਆਂ ਆ ਗਈਆਂ ਇੱਥੇ, ਟੌਪ ਕਲਾਸ ਆ ਜਮਾ, ਕਰੀਮ ਹੈ ਆਪਣੇ ਪੰਜਾਬ ਦੀ। ਇਹ ਕੰਜਰ ਦੇ ਇਤਰਾਜ਼ ਕਰਦਾ ਥੋੜ੍ਹਾ ਵੀਡੀਓ ਬਣਾਉਣ ਤੋਂ, ਪਤਾ ਨਹੀਂ ਕੀ ਚੱਕਰ ਕੀ ਹੈ ਇਹਨਾਂ ਨੂੰ, ਤੇ ਉਹਦਾ ਕਰਕੇ ਛੋਟੀ ਬਣਾਉਣੀ ਪੈਂਦੀ ਹੈ। ਬੜੀਆਂ ਚੰਗੀਆਂ ਝੋਟੀਆਂ ਸੱਜਣੋ, ਆਹ ਦੇਖੋ ਯਾਰ ਕੀ ਬਾਤ ਆ, ਕੀ ਗੱਲਬਾਤ ਆ, ਪੂਰੀਆਂ ਟੌਪ ਕਲਾਸ ਦੀਆਂ ਮਾਨਸਾ ਪਸ਼ੂ ਮੰਡੀ ਤੇ। ਇਹ ਜਿਹੀਆਂ ਝੋਟੀਆਂ ਯਾਰ ਚੰਗੀਆਂ ਮਿਲ ਜਾਂਦੀਆਂ, ਮਾਰ ਲਿਆ ਕਰੋ ਗੇੜਾ ਇੱਥੇ। ਤੇ ਸੱਜਣੋ ਮਾਰ ਲਿਆ ਕਰੋ ਗੇੜਾ ਤਾਂ ਮਿਲ ਜਾ ਕਰਨੀਆਂ ਕੱਟੀਆਂ। ਇਹ ਆਪਣੇ ਪੰਜਾਬ ਦੀ ਕਰੀਮ ਯੂਪੀ ਦਿੱਲੀ ਜਾ ਰਹੀ ਹੈ, ਜਿੱਥੋਂ ਕਿਤੇ ਮੁੜਦੀਆਂ ਨਹੀਂ ਇਹ, ਮੁੜਨ ਵਾਲਾ ਦਾ ਵਰਕਾ ਹੀ ਪੱਟਿਆ ਪਿਆ ਇਹਨਾਂ ਦਾ। ਲੈ ਥਣ ਥਣ ਕੱਲਾ ਕੱਲਾ ਐਨ ਜਮਾ, ਕਰ ਲਓ ਚੈੱਕ। ਲੈ ਸੱਜਣੋ ਬੜੀਆਂ ਚੰਗੀਆਂ ਝੋਟੀਆਂ ਯਾਰ, ਅੱਜ ਤਾਂ ਕਮਾਲ ਹੀ ਹੋ ਰਿਹਾ, ਹੋਲੀ ਦਾ ਦਿਨ ਹੈ। ਫੁੱਲੀ ਕੱਟੀ ਹੈ ਨੀਲੀ ਰਾਵੀ ਦੀ, ਬਹੁਤ ਟੌਪ ਕਲਾਸ ਯਾਰ। ਲੈ ਸੱਜਣੋ ਇਹ ਆਪਣੇ ਪੰਜਾਬ ਦੀ ਕਰੀਮ ਹੈ। ਹੌਲੀ ਹੌਲੀ ਦਿਨੋਂ ਦਿਨ ਘਟਦਿਆਂ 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 ਘਟ ਜਾਣਗੀਆਂ, ਫੇਰ ਝਾਕਾਂਗੇ ਆਪਾਂ। ਇਹ ਜੀ ਗੱਟੀ ਤੁਹਾਨੂੰ ਦੋ ਲੱਖ ਦੀ ਵੀ ਨਹੀਂ ਮਿਲਣੀ ਜਿੰਨੀ ਆਹ ਖੜੀ ਹੈ। ਥਾਣਾ ਥੁਣਾ ਦੀਆਂ ਟੌਪ ਕਲਾਸ ਹੈ। ਆਹ ਖੜੀਆਂ ਇੱਧਰ ਯਾਰ, ਥੱਲੋਂ ਬਹੁਤ ਚੰਗੀ ਹੈ ਇਹ, ਇੱਥੋਂ ਚੈੱਕ ਕਰ ਲਓ।
ਥਣਾ ਥਣਾ ਐਂ ਕੱਲਾ ਕੱਲਾ ਥਣ ਪਿਆ, ਚਾਰ ਹੀ ਸਿੰਗਲ ਥਣ ਹੈ। ਕੱਦ ਕਾਠ ਜੱਤ ਵਾਲੀ ਝੋਟੀ ਹੈ, ਨੀਲੀ ਰਾਵੀ ਝਲਕਦੀ ਹੈ। ਲੈ ਸੱਜਣੋ, ਇਹ ਆਪਣੇ ਪੰਜਾਬ ਦੀ ਕਰੀਮ ਕਾਟੂ ਮਾਲ ਚ ਜਾ ਰਹੀ ਹੈ ਦਿਨੋਂ ਦਿਨ। ਐ ਥਣ, ਨੀਲੀ ਅੱਖ ਯਾਰ, ਪਾਕਿਸਤਾਨ ਵਾਲੀ ਕੱਟੀ ਆ ਬਾਈ ਇਹ।
ਹੂੰ, ਨੀਲੀ ਅੱਖ ਹੈ।
ਉਹ ਬੈਠੀ ਇੱਧਰ ਵੀ ਟੌਪ ਕਲਾਸ ਆ ਯਾਰ।
ਪਾਕਿਸਤਾਨੀ ਕੱਟੀ ਨੀਲੀ।
ਬਾਕੀ ਸਾਂਭ ਲਓ ਸੱਜਣੋ, ਜੇ ਟਾਈਮ ਸਾਂਭਦਾ, ਮੁੜ ਕੇ ਔਖਾ ਹੋ ਜੂ ਕੰਮ ਆਪਾਂ ਨੂੰ।
ਬਹੁਤ ਸੋਹਣੀ ਸੋਹਣੀ ਮੱਝਾਂ ਜਿਵੇਂ ਕਿ ਕਾਟੂ ਮਾਲ
ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ। ਲੈ ਸੱਜਣੋ, ਇਹ ਦਿਖਾਤੀਆਂ ਤੁਹਾਨੂੰ ਕੱਟੀਆਂ, ਸਾਂਭ ਲਓ ਇਹ ਸਾਂਭਦੀ। ਇਹ ਹੈਗੀ ਮੰਡੀ, ਅੱਜ ਇਕੱਠ ਘੱਟ ਹੀ ਹੈ ਵੈਸੇ, ਕੁਛ ਤਾਂ ਲੋਹੜੀ ਦਾ ਕਰਕੇ, ਹੋਲੀ ਦਾ ਕਰਕੇ, ਤੇ ਉਹਦਾ ਕਰਕੇ ਫਰਕ ਪੈ ਰਿਹਾ ਮੰਡੀ 'ਚ। ਗਾਹਕ ਬਹੁਤ ਘੱਟ ਆਇਆ, ਵਪਾਰੀ ਵਿਚਾਰੇ ਲਈ ਫਿਰਦੇ ਆ, ਗੇੜੇ ਦਵਾਈ ਜਾਂਦੇ ਆ। ਤੇ ਕੱਟੀਆਂ ਵਾਲੀ ਵੀਡੀਓ ਭਰਾ ਬਣ ਕੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਿਉਂਕਿ ਆਪਣੇ ਛੋਟੇ ਜਵਾਕਾਂ ਨੂੰ ਸ਼ੌਂਕ ਪੈ ਜੇ ਤੇ ਉਹ ਰੱਖਣ ਲੱਗ ਜਾਣ, ਸਮਾਈ ਕਰਨ ਲੱਗ ਜਾਣ ਉਹਨਾਂ ਦੀ ਚੰਗੀ ਕਿ ਕਿੱਤਾ ਮਾੜਾ ਨਹੀਂ ਹੈਗਾ। ਜਿੰਨੇ ਦੀ ਅੱਜ ਤੋਂ ਕੱਟੀ ਜਾਂ ਝੋਟੀ ਲੈ ਕੇ ਜਾਓਗੇ ਨਾ, ਰਹਿਣਾ ਕਰਨਾ ਤੁਹਾਡੇ ਕਰਮ ਹੈ, ਤੇ ਘਾਟਾ ਨਹੀਂ ਪਾਉਂਦੀ ਕਦੇ ਵੀ। ਆਪਾਂ ਬੈਠੇ ਜੇ ਘਾਟਾ ਪਾਊਗੀ? ਕਦੇ ਨਹੀਂ ਚੀਜ਼ ਇਹ ਘਾਟਾ ਪਾਉਂਦੀ, ਰਹਿ ਵੀ ਜਾਂਦੀਆਂ ਖਰਾ ਨਾ, ਕਿੱਲਾ ਕੁੱਲਾ ਬਦਲ ਜਾਂਦਾ, ਸਿਆਣੇ ਕਹਿੰਦੇ ਫਰਕ ਪੈ ਜਾਂਦਾ ਉਹਦੇ ਨਾਲ। ਤੇ ਮਾਰ ਲਿਆ ਕਰੋ ਗੇੜਾ ਸੱਜਣੋ, ਕਾਟੂ ਮਾਲ 'ਚ ਨਾ ਚੰਗਾ ਮਿਲ ਜਾਂਦਾ। ਕਾਟੂ ਮਾਲ ਕਹਿ ਨਹੀਂ ਸਕਦੇ, ਕਾਟੂ ਮਾਲ ਕਹਿੰਦੇ ਨੂੰ ਨਾ ਹੋਰੋਂ ਜੇ ਫੀਲ ਹੁੰਦਾ ਵੀ ਇਹ ਕਾਟੂ ਮਾਲ ਕਿਉਂ ਆਇਆ, ਤਾਂ ਹੀਰੇ ਆ, ਹੀਰੇ ਇੱਕ ਦਿਨ ਮਿਲਣੇ ਨਹੀਂ। ਅੱਜ ਤਾਂ ਸਾਰੀਆਂ ਕੱਟੀਆਂ, ਕੱਟਾ ਤਾਂ ਇੱਕ ਦੋ ਹੀ ਸੀ ਵਿੱਚ, ਤੇ ਮੱਝਾਂ ਬਹੁਤ ਸੀ ਅੱਜ। ਝੋਟੀਆਂ ਤਾਂ ਐ ਸਿੱਟੀਆਂ ਯਾਰ ਭੈਣ ਚੋ ਇੱਟਾਂ ਵਾਂਗੂ ਅੱਜ ਲੋਕਾਂ ਨੇ, ਰੋੜਿਆਂ ਵਾਂਗੂ। ਪਤਾ ਨਹੀਂ ਕੀ ਚੱਕਰ ਆ, ਕੋਈ ਮਜਬੂਰੀ ਹੈ ਕਿ ਜਾਂ ਕੋਈ ਮਸਤੇ ਵੇਚੀ ਜਾਂਦੇ ਲੇਬਰ ਕੰਨੀਓ। ਲੇਬਰ ਆਪਾਂ ਆਪ ਕਿਹੜਾ ਡੀਸੀ ਲੱਗਿਆ ਬਈ ਆਪ ਸਾਂਭ ਲਿਆ ਕਰੀਏ, ਹਨਾ। ਸਾਰੇ ਚੱਲ ਮਾੜੇ ਵੀ ਨਹੀਂ ਹੁੰਦੇ, ਆਪਾਂ ਸਾਰਿਆਂ ਨੂੰ ਮਾੜੇ ਵੀ ਨਹੀਂ ਕਹਿੰਦੇ, ਵਿੱਚ ਕੁਛ ਕੁ ਬੰਦੇ ਹੁੰਦੇ ਜਿਹੜੇ ਐਂ ਸਿੱਟ ਜਾਂਦੇ ਆ ਹੀਰੇ ਇੱਥੇ ਆ ਕੇ ਯਾਰ। ਚੀਜ਼ਾਂ ਚੰਗੀਆਂ ਬਹੁਤ ਆ, ਕੱਟਿਆਂ ਕੱਪਿਆਂ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਵੀਡੀਓ 'ਚ।